ਨਾ ਮੈਨੂੰ ਤਾਂ ਦੇਖੀ ਘਰ ਹੀ ਨਹੀਂ ਧਿਆਉਂਦਾ। ਪਤਾ ਨਹੀਂ ਮੰਮੀ ਜੀ ਨੇ ਉਹੀ ਮੈਨੂੰ ਕਹਿਤਾ ਬਾਗ ਜਾ। ਇੱਕ ਇੰਨੀ ਗਰਮੀ ਵੀ ਲੱਗਦੀ ਆ, ਇਹਦੇ ਨਾਲ ਕਿਹੜਾ ਧੁੱਪ ਰੁਕਦੀ ਆ। ਤੂੰ ਕੱਪੜਾ ਲੈ ਕੇ ਆ ਬਾਬੇ ਨੂੰ ਪੁੱਛਦੀ ਆ। ਬਾਬਾ ਸਤਿ ਸ੍ਰੀ ਅਕਾਲ।
ਓਏ ਸੌਰੀਏ, ਬਾਬਾ ਕਹਿ ਕੇ ਤਾਂ ਠੁੱਕ ਗਾਲਤੀ, ਤੈਨੂੰ ਮੈਂ ਬਾਬਾ ਲੱਗਦਾ?
ਹੋਰ ਅੰਬੋ ਕਹਾਂ?
ਓਏ ਅੰਬੋ ਕਿਉਂ, ਮੁੰਡਾ ਖੁੰਡਾ ਹੈਗਾ ਮੈਂ, ਉਹੀ ਦਾੜੀ ਆ ਗਈ ਚਿੱਟੀ।
ਅੱਛਾ ਬਾਬਾ, ਮੈਂ ਤੈਨੂੰ ਐ ਪੁੱਛਦੀ ਸੀ, ਇੱਥੇ ਮੈਂ ਨਾ ਕੈਲੇ ਬਾਬੇ ਕੇ ਘਰੇ ਜਾਣਾ ਸੀ, ਕਿਹੜਾ ਘਰ ਆ ਉਹਨਾਂ?
ਓਏ ਸੌਰੀਏ, ਕੈਲਾ ਤਾਂ ਮਈ ਆ।
ਅੱਛਾ, ਕੈਲਾ ਬਾਬਾ ਤੁਸੀਂ ਹੋ?
ਓਏ ਤੂੰ ਕਿਹਦੀ ਕੁੜੀ ਐ?
ਮੈਂ ਕਿਉਂ ਦੱਸਾਂ ਕਿਹਦੀ ਕੁੜੀ ਆ?
ਕਿਉਂ, ਦੱਸਣ 'ਚ ਕੋਈ ਬਿੱਲ ਆਉਂਦਾ ਹੈ?
ਲੈ ਪਹਿਲਾਂ ਹੀ ਮੈਂ ਏਡੀ ਦੂਰੋਂ ਆਈ ਆ, ਉਹ ਸੀ ਤੁਹਾਡੇ ਕੰਮ ਕਰਨ ਆਈ ਸੀਗੀ। ਫਿਰ ਮੈਂ ਮੇਰੀ ਮੰਮੀ ਨੇ ਕਿਹਾ ਸੀ, ਕਹਿੰਦੀ ਵੀ ਉਹਨਾਂ ਦੇ ਨਾ ਕੰਮ ਕਰਿਆ ਮੇਰੀ ਮੰਮੀ ਅੱਜ ਫਿਰ
ਅੱਛਾ, ਤੈਨੂੰ ਤੋਰਤਾ ਉਹਨੇ? ਓਏ ਉਹਨੂੰ ਕੀ ਹੋ ਗਿਆ ਸੌਰੀਏ?
ਹਾਂ ਮੈਨੂੰ। ਉਹ ਫੇਰ ਬਿਮਾਰ ਹੋ ਗਈ, ਉਹ ਤੇ ਦਰਦ ਹੋਈ ਜਾਂਦਾ।
ਓਏ ਚੰਗਾ ਟੀਕਾ ਟੂਕਾ ਲਵਾ ਦੋ, ਅੱਜ ਕੱਲ 100 ਬਿਮਾਰੀਆਂ ਚੱਲੀ ਜਾਂਦੀਆਂ।
ਲੈ ਟੀਕਾ ਕਿੱਥੋਂ ਲਵਾਈਏ? ਡਾਕਟਰ ਕਹਿੰਦਾ ਫਿਰ ਪੈਸੇ ਦੇ, ਸਾਡੇ ਕੋਲੇ ਫਿਰ ਪੈਸੇ ਨਹੀਂ ਸੀ।
ਓਏ ਪੈਸੇ ਕੈਲਾ ਦੇ ਦੂਗਾ, ਪੈਸਿਆਂ ਦੀ ਕੀ ਪਰਵਾਹ ਕਰਦੇ ਹੋ, ਬੰਦਾ ਬਚਣਾ ਚਾਹੀਦਾ।
ਫੇਰ ਤੂੰ ਹੀ ਟੀਕਾ ਲਾਇਆ ਬਾਬਾ?
ਓਏ ਮੈਂ ਤਾਂ ਲਾਇਆ ਹੂੰ, ਜੇ ਆਉਂਦੀ ਇੱਥੇ ਲੈ ਜਾਂਦਾ, ਮੈਂ ਪਾਸੇ ਪਿੰਡ ਲੈ ਜਾਂਦਾ, ਵਧੀਆ ਡਾਕਟਰ ਸੀ।
ਮੈਂ ਤਾਂ ਪਹਿਲਾਂ ਹੀ ਬੱਸ ਵਾਲੇ ਨੇ ਸਾਰੇ ਪੈਸੇ ਖੋਹ ਲਏ। ਮੇਰੀ ਮੰਮੀ ਕਹਿੰਦੀ ਨਾ ਮੋਟਰਸਾਈਕਲ ਤੇ ਚੜ੍ਹ ਜੀ ਕਿਸੇ ਦੇ, ਫਿਰ ਮੈਨੂੰ ਕਿਸੇ ਨੇ ਮੋਟਰਸਾਈਕਲ ਹੀ ਨਹੀਂ ਖੜਾਇਆ ਹੈਗਾ। ਮੈਂ ਆਏ ਮੂੰਹ ਲੁਕੋ ਕੇ ਖੜ ਗਈ ਸੀਗੀ ਤੇ ਫਿਰ ਮੈਂ ਬੱਸ ਤੇ ਜਾ ਗਈ, ਉਹਨੇ ਸਾਰੇ ਪੈਸੇ ਲੈ ਗਏ।
ਓਏ ਸੌਂਗੇ, ਤੂੰ ਤਾਂ ਰਜਾਈ ਲਈ ਫਿਰਦੀ ਐ ਸਿਰ ਤੇ।
ਹੈਂ, ਧੁੱਪ ਲੱਗਦੀ ਸੀ ਬਾਬਾ, ਫਿਰ ਮੈਂ ਐਂ ਕਰਕੇ ਐਂ ਮੂੰਹ ਲੁਕੋ ਕੇ ਆਈ ਆਂਗੀ, ਪਤਾ ਰੰਗ ਕਾਲਾ ਹੋ ਜਾਊਗਾ।
ਓਏ ਅੱਜ ਕੱਲ ਹੈ ਨੀ, ਜੇ ਆ ਝੁੱਲ ਲੈ ਵਧੀਆ ਚੁੰਨੀ ਲੈਤੀ ਹੁੰਦੀ, ਕੋਈ ਹੱਥ ਦੇ ਕੇ ਤੈਨੂੰ ਰੋਕ ਲੈਂਦਾ।
ਐ ਕਿਵੇਂ ਰੋਕ ਲੈਂਦਾ? ਮੇਰੀ ਮੰਮੀ ਨੇ ਕਿਹਾ, ਕਹਿੰਦੀ ਜੇ ਕੋਈ ਹੱਥ ਦੇ ਕੇ ਰੋਕ ਕੇ ਰੋਕਣਾ ਨਹੀਂ ਹੈਗਾ ਤੂੰ।
ਓਏ ਬਸ ਇੱਕ ਕੁੜੀ ਦਿੱਤੀ ਰੱਬ ਨੇ, ਉਹ ਵੀ ਚੱਜ ਦੀ ਨਾ ਸਹੁਰੀ ਨੂੰ ਦਿੱਤੀ।
ਇੱਕ ਨਹੀਂ, ਮੇਰੀ ਮੰਮੀ ਦੇ ਤਿੰਨ ਕੁੜੀਆਂ ਨੇ।
ਤਿੰਨ ਕੁੜੀਆਂ ਦੂਜੀਆਂ ਵੀ ਇਹੋ ਜਿਹੀਆਂ?
ਨਹੀਂ, ਉਹਨਾਂ ਦਾ ਤਾਂ ਵਿਆਹ ਹੋ ਗਿਆ।
ਵਿਆਹ ਹੋ ਗਿਆ?
ਹਾਂ।
ਤੂੰ ਕੁਮਾਰੀ ਐ ਹਜੇ?
ਹੋਰ ਮੈਂ ਨਹੀਂ ਵਿਆਹ ਕਰਾਉਂਦੀ ਹੈਗੀ।
ਓਏ ਕੀ ਫਾਇਦਾ ਵਿਆਹਾਂ ਚ?
ਹਾਂ ਆ ਬਾਬਾ, ਫਿਰ ਤੁਹਾਡੇ ਕੰਮ ਕਿੱਥੇ ਕਰਨਾ, ਉਰੀ?
ਕੰਮ ਤਾਂ ਸਹੁਰੀ ਇੱਥੇ ਤਾਂ ਨਹੀਂ ਕਰਾਨਾ, ਇਹ ਤਾਂ ਕੱਚਾ ਥਾਂ, ਘਰੇ ਕਰਨਾ।
ਹਾਂ
ਓਏ ਆ ਜਾ ਸਹੁਰੀਏ।
ਚੱਲ ਮੈਨੂੰ ਫਿਰ ਹੁਣ ਫੇਰ ਤੁੱਕੇ ਜਾਣਾ ਪਊਗਾ।
ਓਏ ਆਪਾਂ ਜਹਾਜ਼ ਕਰਾਵਾਂਗੇ ਹਵਾਈ ਕੋ ਦਿਨਾ ਸੁਨੇਹਾ ਮੈਂ।
ਜਹਾਜ਼? ਹਾਏ ਬਾਬਾ, ਮੈਂ ਤਾਂ ਕਦੇ ਜਹਾਜ਼ ਤੇ ਚੜੀ ਨਹੀਂ ਹੈਗੀ।
ਓਏ ਸਿੱਧਰੀ ਐ, ਤੈਨੂੰ ਕੀ ਪਤਾ ਹੈ?
ਚਿੱਤਰੀ ਕੋਈ ਨਹੀਂ ਹੈਗੀ ਮੈਂ, ਪਤਾ ਕਿੰਨੀ ਸਿਆਣੀ ਹੈਗੀ। ਉਹੀ ਜੀਬਾਂ ਕੱਢੂੰਗੀ ਤੈਨੂੰ।
ਓਏ ਜੀਬਾਂ ਕੱਢਣ ਵਾਲੀ ਰਹਿ ਗਈ, ਜੇ ਕੋਈ ਕੰਮਕਾਰ ਵਾਲੀ ਹੁੰਦੀ ਹੱਥ ਪਟਾਉਂਦੀ, ਅੱਜ ਉਹ ਬਿਮਾਰ ਕਿਉਂ ਪੈਂਦੀ ਮੰਜੇ ਤੇ?
ਹਾਂ, ਸਾਰਾ ਕੰਮ ਕਰਿਆਗਾ ਅੱਜ ਮੈਂ, ਨਾਲੇ ਬੇਬੇ ਨੂੰ ਨਮਾਤਾ ਸੀ, ਨਾਲੇ ਬੇਬੇ ਦੇ ਕੱਪੜੇ ਧੋਤੇ ਸੀ, ਸਾਰਾ ਕੁਝ ਕਰਿਆ ਸੀਗਾ ਮੈਨੂੰ।
ਓਏ ਦਿਸੀ ਜਾਂਦੇ ਤੇਰੇ ਲੱਛਣ ਜਿਹੜੇ ਕਰੀ ਜਾਂਦੀ ਐ, ਤੂੰ ਕੰਮ ਵਾਲੀ ਕਿਹੜੀ ਹੋਣੀ?
ਠੀਕ ਹੈ ਠੀਕ ਹੈ, ਬੱਲੇ ਜਿਉਂਦਾ ਰਹਿ, ਰੱਬ ਤੈਨੂੰ ਤਕੜੀ ਜੀ ਦੇਵੇ, ਨਾਲੇ ਜਵਾਕ ਜੱਲਾ ਸੈੱਟ ਹੋਵੇ ਤੇਰਾ। ਦੇਖ ਲਾ, ਕਹਿੰਦੇ ਜਮਾਨਾ ਮਾੜਾ ਆ ਗਿਆ, ਤਾਰ ਗਿਆ ਵਿਚਾਰਾ ਐਡੀ ਦੂਰੋਂ, ਨਹੀਂ 5 ਕਿਲੋਮੀਟਰ ਆਏ ਨਹੀਂ ਪਤਾ ਲੰਡਿਆ ਤੈਨੂੰ ਤੁਰ ਕੇ ਆਉਣਾ ਪੈਂਦਾ। ਇੱਕ ਤਾਂ ਸਾਲੇ ਦੇ ਟਰੱਕ ਦੇ ਗੇਅਰ ਨੇ ਅੱਜ ਹੀ ਅੜਨਾ ਸੀਗਾ। ਹੈ ਉਹ ਕਹਿੰਦੇ ਲੈ ਘਰ ਤੇ ਤਾਂ ਵੱਟ ਕੱਢ ਤੇ ਗੱਲੇ ਨੇ ਓਏ, ਇੰਨਾ ਸੋਹਣਾ ਘਰ ਆ। ਲਾ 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 ਲਾ, ਗਿਆ ਕਿੱਧਰ ਸਾਲ ਕੜਾ ਆ? ਕੌਣ ਬਈਆਂ ਜਨਾਨੀ ਜੀ ਓਏ? ਉਹ ਤਾਂ ਨਹੀਂ ਕਦੇ ਕੰਜਰ ਦੇ ਨੇ ਚੱਕ ਤੇ ਚਾਹੁੰਦੇ ਮੈਨੂੰ ਬਿਨਾਂ ਦੱਸੀ ਕਰ ਲਿਆ ਹੋਵੇ। ਪਿੰਡ ਦੇ ਲੋਕ ਕਹੀ ਤਾਂ ਜਾਂਦੇ ਸੀਗੇ, ਕਹਿੰਦੇ ਕੈਲਾ ਨਾ ਮਾਰੂ ਬਾਜੀ। ਪੱਕੀ ਐ, ਉਹੀ ਐ, ਫੜੀਏ ਫੜਦੇ ਆ। ਤੇਰੇ ਘਰੇ ਚਾਂਦੀ ਆ ਰਿਆ।
ਕੌਣ ਹੈ ਬਾਬਾ ਤੂੰ?
ਹੈਂ,
ਕੌਣ ਹੈ ਤੂੰ?
ਮੈਂ ਕੌਣ ਆ ਤੈਨੂੰ ਪਤਾ ਨਹੀਂ? ਮੈਂ ਲੰਡਾ।
ਲੰਡਾ?
ਹਾਂ,
ਲੰਡਾ ਕਬੂਤਰ?
ਦਰ ਫੜੇ ਮੂੰਹ ਤੇਰੇ ਲੰਡਾ ਚਿੜਾ।
ਚਿੜਾ? ਲੰਡਾ ਚਿੜਾ ਹੁੰਦਾ?
ਹਾਂ ਹਾਂ, ਕਿਵੇਂ ਆ, ਠੀਕ ਰਹਿਣੀ ਆ ਭਾਈ?
ਅੱਛਾ। ਹਾਂ, ਮੈਂ ਠੀਕ ਆ, ਪਰ ਮੇਰੀ ਮੰਮੀ ਬਿਮਾਰ ਆ।
ਕੀ ਹੋ ਗਿਆ?
ਆ ਮੇਰੀ ਮੰਮੀ ਦਾ ਦਰਦ ਹੁੰਦਾ।
ਇੰਨਾ ਕੰਮ ਵੱਧ ਗਿਆ?
ਹੂੰ, ਮੈਂ ਤਾਂ ਠੀਕ ਆ।
ਐ ਤਾਂ ਕਹਿੰਦਾ ਲੋਚੀ ਐ, ਕਦੇ ਉਹ ਤਾਂ ਨਹੀਂ ਗੜਬੜ ਕਰ ਗਈ। ਕਿੱਥੋਂ ਆਈ ਆ ਭਾਈ?
ਮੈਂ ਪਿੰਡ ਚੋਂ।
ਓਏ ਐ ਤਾਂ ਮੈਨੂੰ ਵੀ ਪਤਾ, ਹੋਰ ਤੂੰ ਅਸਮਾਨ ਚੋਂ ਆਏਂਗੀ ਹੈ?
ਹਾਂ, ਫਿਰ ਪਿੰਡ ਚੋਂ ਆਈ ਆ।
ਮੈਂ ਤਾਂ ਤੈਨੂੰ ਐ ਕਹਿਣਾ, ਕੈਲਾ ਕਿੱਥੇ ਆ?
ਕੈਲਾ ਜੀ? ਕੈਲਾ ਜੀ ਤਾਂ
ਆਏ ਹਾਏ ਆਏ ਹਾਏ ਹਾਏ, ਇੱਕ ਵਾਰੀ ਲੰਡਾ ਜੀ ਗਈ।
ਲੰਡਾ ਜੀ।
ਓ ਹੋ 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 ਹੋ, ਅੰਤਾਂ ਦੀ ਠੰਡ ਪੈ ਗਈ।
ਕਿਉਂ
ਮੈਂ ਹਾਂ, ਅੱਛਾ
ਬਾਬਾ, ਤੇਰਾ ਨਾਂ ਲੰਡਾ?
ਹਾਂ, ਲੰਡਾ ਚਿੜਾ ਚਿੜਾ।
ਲੰਡਾ ਚਿੜਾ। ਅੱਛਾ, ਹਾਂ, ਲੰਡਾ ਚਿੜਾ ਕਹਿਤਾ।
ਹਾਂ,
ਹੋਰ ਦੁਬਾਰੇ ਕਹਾ ਲੰਡਾ ਚਿੜਾ।
ਐਂ ਕਰ ਫਿਰ ਚਾਹ ਚੂਹ ਬਣਾ ਲਾ ਵਧੀਆ ਜੀ।
ਚਾਹ ਮੈਨੂੰ ਬਣਾਉਣੀ ਨਹੀਂ ਆਉਂਦੀ।
ਬਣਾਉਣੀ ਨਹੀਂ ਆਉਂਦੀ?
ਨਾ।
ਮੇਰੇ ਸਾਲ ਕਿਹੜੇ ਨੇ ਕੀ ਦੇਖ ਲਿਆ ਤੂੰ? ਮੈਨੂੰ ਤਾਂ ਉਹ ਵੀ ਇਹ ਸਿਧਰੀ ਜੀ ਲੱਗਦੀ ਐ ਕੀ।
ਅੰਕਲ ਆ, ਲੰਡਾ ਚਿੜਾ, ਸੱਚ ਲੰਡਾ ਚਿੜਾ। ਆ
ਉਹ ਭਾਈ ਜਾਂ ਤਾਂ ਮੈਨੂੰ ਅੰਕਲ ਕਹਿਣਾ ਜਾਂ ਕਹਿਣਾ ਬਾਬਾ, ਜਿਹੜੇ ਹਿਸਾਬ ਨਾਲ ਨਾਂ ਜੇ ਬਦਲੀਆਂ ਨਹੀਂ ਮੈਨੂੰ ਲੱਗਦਾ ਤੂੰ ਬੰਦਾ ਬਦਲੇਂਗੀ।
ਮੈਂ ਹਾਂ ਤੈਨੂੰ ਲੰਡਾ ਚਿੜਾ ਬਣਾ ਦਿੰਨੀ ਆ, ਤੂੰ ਬੰਦਾ ਹੁਣ ਹਨਾ।
ਮੈਂ ਹੈਗੀ ਲੰਡਾ ਜਿਹੜਾ, ਹੋਰ ਦੱਸ ਮੇਰੇ ਖੰਭ ਲਾਏਂਗੀ, ਪੂਛ ਲਾਏਂਗੀ?
ਪੂਛ ਐਂ ਕਰ, ਆਹ ਪੱਗ ਖੋਲ ਕੇ ਲਮਕਾ ਲਾ, ਮਗਰ ਪੂਛ ਬਣ ਜੂਗੀ। ਐਂ ਮੈਂ ਫੜ ਲੂੰਗੀ ਪੂਛ।
ਮੈਨੂੰ ਲੱਗਦਾ ਇਹਦੇ ਸਕਰਿਓਂ ਢਿੱਲੇ ਆ ਗਏ ਯਾਰ। ਇਹ ਕਹਿਣਾ ਗਿਆ, ਕਹਿਣਾ ਗਿਆ ਕਿੱਧਰ ਆ?
ਕੈਲਾ ਬਾਬਾ ਤਾਂ ਇੱਥੇ ਬਾਹਰੇ ਦੀਗਾ।
ਇੱਥੇ ਖੜੀ ਦੱਸ ਕੀ ਕਰਦੀ ਆਂ? ਅੰਦਰ ਅੰਦਰ ਵਗ ਚੱਲ, ਕੋਈ ਚਾਹ ਪਾਣੀ ਤਾਂ ਪਿਆ ਦੇ, ਪਾਣੀ ਤਾਂ ਪਿਆ ਦੇ।
ਮੈਨੂੰ ਬਣਾਉਣੀ ਨਹੀਂ ਆਉਂਦੀ। ਕੈਲਾ ਬਾਬੇ ਨੂੰ ਨਾ ਮੈਂ ਕਿਹਾ ਤੇ ਮੈਂ ਕਿਹਾ ਕੂੜਾ ਸਿੱਟਿਆ ਰੂੜੀ ਤੇ ਚੱਕ ਕੇ ਕੂੜਾ ਸਿੱਟਣ ਗਿਆ।
ਮੇਰੇ ਸਾਲ ਕਿਹੜੇ ਨੇ ਹੁਣ ਸਾਰੇ ਹੀ ਕੰਮ ਤੇ ਲਾ ਲਿਆ। ਚੱਲ ਐਂ ਕਰ, ਪਾਣੀ ਤਾਂ ਲਿਆ ਦੇ ਫਿਰ।
ਪਾਣੀ ਪੀਣਾ?
ਨਾ ਡੋਲਣਾ।
ਫਿਰ ਐਂ ਕਰ, ਉਹ ਤੇ ਟੈਂਕੀ ਕੋਲੇ ਜਾ ਕੇ ਟੂਟੀ ਛੱਡ ਦੇ, ਉੱਥੇ ਡੁੱਲ ਜੂਗਾ।
ਮੈਨੂੰ ਲੱਗਦਾ ਮੇਰਾ ਦਿਮਾਗ ਲਿਆਉਂ ਕਹਿ
ਆਉਂਦਾ ਕੂੜਾ ਛਿੱਟਣ ਗਿਆ ਹੈ, ਕਾ ਤੂੰ ਰਿੰਗਦਾ ਕੱਟੇ ਮੰਗੋ। ਪਤਾ ਨਹੀਂ ਕੌਣ ਕੌਣ ਆ ਜਾਂਦੇ ਆ। ਆ ਕੈਲਾ ਬਾਬਾ ਵੀ ਐਂ ਨਾਲ ਕਹਿ ਦਿੰਦਾ ਘਰੇ ਕੋਈ ਆਉਂਦਾ ਨਹੀਂ, ਆਉਂਦਾ ਨਹੀਂ। ਆ ਹੁਣ ਪਤਾ ਨਹੀਂ ਕੌਣ ਆ ਗਿਆ। ਲੰਡਾ ਚਿੜਾ ਦੇਖੇ ਨਾ, ਦੇਖੇ ਕਿਵੇਂ ਰੱਖਿਆਗਾ। ਲੈ ਆ ਡੱਬੇ 'ਚ ਬਿਸਕੁਟ ਸਾਰੇ ਖਤਮ ਹੋ ਗਏ। ਲੈ ਮੈਨੂੰ ਲੱਗਦਾ ਕੇਲੇ ਲੰਡੇ ਚਿੜੇ, ਲੰਡੇ ਚਿੜੇ, ਝੋਨਾ ਦੇ ਝੋਨਾ।
ਹਾਂ ਓਏ ਕੁੜੇ ਛੌਰੀ ਦੀਆਂ ਡੇਕਤਾ ਸੀ ਕੀ?
ਨਹੀਂ ਦੇਖਦੀ, ਕੇਲੇ ਦੇ ਦੇ ਕੇਲੇ।
ਓਏ ਇੰਜ ਕੇਲੇ ਨਹੀਂ ਹੈਗੇ।
ਮੇਰੇ ਬਿਸਕੁਟ ਮੁੱਕ ਗਏ, ਕੇਲੇ ਦੇ
ਖੜ ਜਾ ਫਿਰ, ਆਏਗਾ ਤੂੰ ਕਰਦੀ ਐ।
ਦੇ ਦੇ ਫਿਰ।
ਦਿਮਾਗ 'ਚ ਫਰਕ ਆ ਤੇਰੇ।
ਮੈਨੂੰ ਭੁੱਖ ਲੱਗੀ ਪਈ ਆ। ਮੈਨੂੰ ਪਤਾ ਝੋਲੇ 'ਚ ਕੇਲੇ ਹੋਣਗੇ।
ਲੈ ਤੂੰ ਕੱਢ ਲਾ ਇਹ ਚੋਂ ਬਤਾਊਂ।
ਹਾਏ ਕਿੱਥੇ ਆ?
ਆ ਸੱਜਣੇ ਮੇਰੇ ਫੁੱਲਾਂ ਦਾ ਕੱਛਾ ਦੇ ਦੇ, ਫੁੱਲਾਂ ਦਾ ਕੱਛਾ ਦੇ।
ਆ ਗਈ ਕਾਇਦਾ ਆ ਤੂੰ ਪੜਦਾ।
ਕੁੜੀਏ ਮੇਰੀ ਫੈਲਾ ਹੈ, ਤੂੰ ਪਾਏ ਚ ਕੱਪੜੇ ਮੇਰੇ ਸੋਹਣੇ ਨੇ ਸਹੁਰੇ ਦੀਆਂ, ਤੈਨੂੰ ਆਈ ਨਹੀਂ ਪਤਾ।
ਕੇਲੇ ਦੇ ਦੇ ਫਿਰ,
ਓਏ
ਸਾਰੇ ਕੱਪੜੇ ਗਏ ਮੈਂ
ਕੇਲੇ ਤੈਨੂੰ ਕੈਲਾ ਦੇ ਦੂੰਗਾ, ਤੂੰ ਮੇਰੇ ਕੱਪੜੇ ਕਾਹਤੋਂ ਕੱਢੀ ਜਾਂਦੀ ਆ? ਹੋਰ ਇੱਥੇ ਭੁੱਕੀ ਖੜਾਏਂਗੀ ਮੇਰੀ।
ਮੇਰੇ ਬਾਲ ਪੱਟਤੇ ਬਾਬੇ ਜੀ ਨੇ।
ਫੁੱਲਾਂ ਵਾਲਾ ਕੱਛੇ ਨੂੰ ਹੱਥ ਨਾਲ ਲਾ ਦੀ, ਮੈਂ ਵੜ ਦੂੰ।
ਹਾਏ ਆਈ ਨੀ ਪੁੱਤ, ਟੱਟੀ ਵਾਲਾ ਕੱਛਾ ਹੋਵੇ ਤੇਰਾ।
ਭੁੱਖੀ ਬਣੀ ਟੱਟੀਆਂ ਕਰਦੀ, ਦੇਖ ਕੀ ਲੱਛਣ ਆ। ਹਾਂ
ਲੰਡੇ ਚੜੇ ਕਿੱਥੋਂ ਆਇਆ ਤੂੰ?
ਹੈਂ, ਟਰੱਕ ਤੋਂ ਗੱਡੀ ਚਲਾਉਂਦਾ ਸੀ ਮੈਂ।
ਕਿੱਥੋਂ ਆਇਆ ਹਾਏ? ਫਿਰ ਤੂੰ ਸ਼ਹਿਰ ਚੋਂ ਆਇਆ, ਫਿਰ ਕੇਲੇ ਕਾਹਤੋਂ ਲੈ ਕੇ ਆਇਆ?
ਕੈਲਾ ਦੇਊ ਤੈਨੂੰ ਕੇਲੇ, ਲੰਡਾ ਕਿੱਥੋਂ ਦੇ ਦੇ?
ਉਹਨੇ ਤਾਂ ਬਿਸਕੁਟ ਲਿਆ ਕੇ ਦਿੱਤੇ ਸੀਗੇ ਇੰਨੇ ਕੁ, ਉਹ ਮੈਂ ਸਾਰੇ ਖਾ ਲਏ।
ਕੋਈ ਨਾ, ਮੈਂ ਕਹਿ ਦੂੰਗਾ ਵੀ ਭਈ ਨਾ ਇਹ ਜੀ ਤਾਕਤ ਵਾਲੀ ਚੀਜ਼ ਦੇ ਗੁੱਡੀ ਨੂੰ, ਦਿਮਾਗ ਪਹਿਲੀ ਹੱਲਿਆ ਪਿਆ ਤੇਰਾ।
ਸੱਚੀ ਕਹਿ ਦੇਂਗਾ?
ਕਹਿ ਨੂੰ ਆਏ ਨੀ ਝੋਲਾ ਫੜਦੇ ਹੁੰਦੇ, ਇਹ ਤਾਂ ਇੰਨਾ ਸੌ ਆ।
ਫਿਰ ਹੋਰ ਆਏ ਦੋਨਾਂ ਹੱਥਾਂ ਨਾਲ ਫੜ ਲੂੰ।
ਕਈ ਵਾਰ ਸੌ ਕਸੂਤੀ ਚੀਜ਼ ਪਾਈ ਹੁੰਦੀ ਆ, ਨਹੀਂ ਜਨਾਨੀਆਂ ਦੇ ਦੇਖਣ ਵਾਲੀ ਹੁੰਦੀ।
ਮੈਂ ਜਨਾਨੀ ਨਹੀਂ ਹੈਗੀ, ਕੁੜੀਆਂ ਨਾਲੇ।
ਆ ਬੰਨੇ ਹੱਥ ਕੈਲੇ ਲੰਮੀ ਵਗ ਜਾ ਤੂੰ।
ਉਹ ਗਰੂੜੀ ਤੇ ਜਾ ਕੇ ਬਹਿ ਗਿਆ, ਪਤਾ ਨਹੀਂ ਕੀ ਕਰਨ ਲੱਗ ਗਿਆ।
ਸੱਜਣੇ ਦਾ ਨਾਲ ਤਾਂ ਮਨਾਂ ਦਾ ਖੁੱਚ ਕੁੱਟਣੀ ਪਊ ਤੇਰੀ, ਨਾਲੇ ਕੁੱਟਣੀ ਪਊ ਕੈਲੇ ਦੀ, ਤੀਜੀ ਕੁੱਟਣੀ ਪਊ ਵਿਚੋਲੇ ਦੀ।
ਆਏਂ ਕਿਵੇਂ ਕੁੱਚ ਕੁੱਟਣੀ ਪਊਗੀ ਬਾਹਰ ਚ?
ਕੰਮ ਹੀ ਖੁੱਚ ਕੁੱਟਣ ਵਾਲੇ ਕਰਦੇ ਹੋ।
ਪਰ ਇਹਦੇ ਚ ਵਿਚੋਲਾ ਕੀ ਕਹੂਗਾ? ਵਿਚੋਲੇ ਦਾ ਕੋਈ ਗੱਲ ਹੀ ਨਹੀਂ।
ਵਿਚੋਲਾ ਕਿ ਜਦੋਂ ਚੰਗਾ ਭਲਾ ਪਤਾ ਹੈਗਾ ਵੀ ਐਡਾ ਵੱਡਾ ਘਰ ਪਰਿਵਾਰ ਆ ਸੱਜਣੋਂ, ਜਨਾਨੀ ਤਾਂ ਇੱਕ ਚੱਜ ਦੀ ਲਿਆ ਵੇ ਬੰਦਾ।
ਜਨਾਨੀ ਚ ਜੀ ਮੈਂ ਕੁੜੀ ਆ।
ਮੈਂ ਖੁੱਚ ਕੁੱਟ ਦੂੰਗਾ ਖੱਬੀ, ਐ ਜਣਾਈਆਂ ਪੜਾਉਣੀਆਂ।
ਅੱਜ ਤੱਕ ਕਦੇ ਪਤਾ ਕਦੇ ਕਹਿੰਦੇ ਬਾਬੇ ਨੇ ਵੀ ਨੀ ਮੈਨੂੰ ਕਿਹਾ ਵੀ ਮੈਂ ਕੁੱਟੂੰਗਾ ਤੈਨੂੰ, ਤੇ ਤੂੰ ਮੁਝੇ ਨਾਲ ਆ ਕੇ ਕੌਣ ਆ ਕੌਣ ਨੀ ਮੈਨੂੰ ਕਹਿਣ ਲੱਗਾ ਕੁੱਟੂੰਗਾ। ਕਹਿੰਦੇ ਬਾਬੇ
ਬਾਬਾ
ਤੂੰ ਵੀ ਬਾਬਾ ਹੀ ਆ,
ਦਿਮਾਗ 'ਚ ਫਰਕ ਆ ਸਹੁਰੇ ਦੀ ਘਰ ਵਾਲੇ ਨੂੰ ਵੀ ਬਾਬੇ ਕਹੀ ਜਾਂਦੀ ਆ ਮੈਨੂੰ ਲੱਗਦਾ।
ਜਾ ਭੱਜ ਜਾ। ਨਾ ਮੈਨੂੰ ਲੱਗਦਾ ਕੇਲੇ ਹੋਣਗੇ ਉੱਚ, ਤਾਈਆਂ ਛੜੇ ਜਿਹੇ ਨੇ ਨਾ ਮੈਨੂੰ ਝੋਲਾ ਨਹੀਂ ਫਾਇਆ ਹੈਗਾ। ਕਿੱਧਰ ਗਿਆ? ਆਹੀ ਆ। ਹਾਂ ਹੈ ਨਹੀਂ, ਦੇਖੀ। ਆ ਕਿਤੇ ਹੈਗੇ ਆ। ਹਾਂ, ਫੁੱਲਾਂ ਵਾਲਾ ਕੱਛਾ ਕਹਿੰਦਾ ਸੀਗਾ, ਮੇਰੇ ਫੁੱਲਾਂ ਵਾਲੇ ਕੱਛੇ ਨੂੰ ਹੱਥ ਨਾ ਲਾ। ਮੈਂ ਪਾੜ ਕੇ ਛੱਟ ਦਿੰਨੀ ਆ, ਨਹੀਂ ਲਬੇੜ ਦਿੰਨੀ ਆ, ਪੋਚਾ ਲਾ ਦਿੰਨੀ ਆ ਇਹਦੇ ਨਾਲ। ਹੈਂ, ਮੈਨੂੰ ਕੀ ਆ ਫਿਰ? ਹਾਂ, ਜਦੋਂ ਕੇਲੇ ਨਹੀਂ ਲੈ ਕੇ ਦਿੱਤੇ, ਸਾਰਾ ਝੋਲਾ ਖਾਲੀ ਆ। ਮੈਨੂੰ ਤਾਂ ਇੰਚ ਮੈਂ ਕੇਲੇ ਲਿਆ ਹੋਊਗਾ, ਇੱਥੇ ਲਬੇੜੂੰਗੀ ਇਹਨੂੰ ਐਂ ਕਰਕੇ, ਇਹਨਾਂ ਨਾਲ ਮੈਂ ਕੰਧਾਂ ਸਾਫ਼ ਕਰ ਦੂੰਗੀ। ਹੈਂ, ਹਾਂ, ਨਾਲੇ ਕੇਲਾ ਬਾਬਾ ਕਹਿੰਦਾ ਸੀਗਾ ਤੂੰ ਸਫਾਈ ਨਹੀਂ ਕਰੀ ਹੈਗੀ, ਤੂੰ ਕੁਛ ਵੀ ਨਹੀਂ ਕਰਿਆ। ਹੈਂ, ਇੱਧਰ ਇੱਧਰ ਸਾਫ਼ ਕਰ ਦਿੰਦੇ ਸਾਰੇ, ਹਨਾ, ਸਾਰੇ ਕਿਤੇ ਸਾਫ਼ ਕਰ ਦੂੰਗੀ। ਹਾਏ, ਗੋਡਾ ਦੁਖਣ ਲੱਗ ਗਿਆ। ਹਾਂ, ਗੋਡਾ ਦੁਖ।
ਓਏ ਇੱਥੋਂ ਤਾਂ ਹੋਈ ਸੀ ਸਫਾਈ, ਹੋਰ ਹੀ ਪੰਗੇ ਲਈ ਜਾਨੀ ਐ।
ਅੰਕਲ ਬਾਬਾ, ਸਫਾਈ ਮੈਂ ਆ ਦੇਖੀ ਕਿੰਨਾ ਸੋਹਣਾ ਕਰਤਾ, ਦੇਖ ਵਧੀਆ ਲੱਗਦਾ ਨਾ?
ਓਏ ਸੋਹਣਾ ਤਾਂ ਬਥੇਰਾ ਗਾ, ਸੋਹਣੀ ਤਾਂ ਤੂੰ ਕਿਹੜਾ ਘੱਟ ਐ, ਬਥੇਰੀ ਸੋਹਣੀ ਐ।
ਮੈਂ ਸੋਹਣੀ ਆ?
ਗੱਲ ਕਰ ਜਿਹੜੇ ਚ ਤੇਰੇ ਚ ਖੂਬੀਆਂ ਉਹ ਮਾੜੀਆਂ ਐ।
ਹਾਂ, ਕਿਹੜੀਆਂ ਖੂਬੀਆਂ?
ਇੱਥੇ ਮਾਰੀ ਜਾਨੀ ਐ ਨੌਂਦਰਾਂ ਜੀਆਂ, ਅੰਦਰ ਕਰਤੀ ਸਫਾਈ?
ਕਿਹੜੇ ਅੰਦਰ?
ਓਏ ਏਸੀ ਦੀ ਸਫਾਈ ਕਰਤੀ?
ਏਸੀ?
ਏਸੀ ਵਾਲੇ ਕਮਰੇ ਦੀ।
ਏਸੀ ਕੀ ਹੁੰਦਾ?
ਓਏ ਉੱਥੇ ਸੌਰੀਏ ਬਹਿ ਬੂ ਜਾਂਦੇ ਆ, 10 ਮਿੰਟ ਆਰਾਮ ਕਰ ਲੈਣੇ ਆ।
ਏਸੀ ਦੇ ਉੱਤੇ ਬਹਿੰਦੇ ਹੁੰਦੇ ਹੋ?
ਓਏ ਤੇਰੀ ਮਾਂ ਤਾਂ ਸਹੀ ਐ, ਤੁਸੀਂ ਆਪ ਹੀ ਨਹੀਂ ਚੱਜਦੀਆਂ।
ਕਿਉਂ, ਮੇਰੀ ਮਾਂ ਕਿਹੜਾ ਖਰਾਬ ਆ ਗਈ ਫਿਰ? ਮੇਰੀ ਮਾਂ ਵੀ ਸਹੀ ਹੈ, ਮੈਂ ਵੀ ਸਹੀ ਆ।
ਓਏ ਮੈਂ ਤੈਨੂੰ ਖਰਾਬ ਕਹਿਣਾ ਵੀ ਖਰਾਬ ਆ ਗਈ ਉਹ?
ਹੂੰ
ਖਰਾਬ ਨਹੀਂ ਕਹਿਣਾ ਸੌਰੀਏ।
ਹੂੰ
ਜੇ ਹੁਣ ਇੱਕ ਤਾਂ ਤੇਰੇ ਭਾਈ ਨਹੀਂ ਹੈਗਾਗਾ, ਦੋ ਧੀਆਂ ਗੀਆਂ ਕਿ ਤਿੰਨ ਐ, ਫਿਰ ਕਿੱਥੋਂ ਵਿਚਾਰੀ ਬੋਝ ਚੱਕ ਲੈ, ਗੋਹੇ ਕੂੜੇ ਨੇ ਮਾਰ ਰੱਖੀ ਐ, ਇੱਕ ਤੂੰ ਮਾਰ ਲਈ।
ਤਿੰਨ। ਲੈ ਤੇਰੇ ਵੀ ਸਾਫ਼ ਕਰ ਦਿੰਨੀ ਆ।
ਓਏ ਬਸ ਸੌਰੀਏ, ਕੱਪੜੇ ਲਵੇੜੀਏ ਨਹੀਂ ਐ, ਬੇਅਕਲੀ ਐ ਜਮਾਂ।
ਮੈਂ ਸਫਾਈ ਕਿਹਾ ਸੀ ਤੈਨੂੰ, ਮੈਂ ਸਫਾਈ ਕਰੀ ਤੇ ਜਾਂਦੀ ਆ, ਲਿਬੜਿਆ ਪਿਆ ਤੀ।
ਓਏ ਸਫਾਈ ਫਰਸ਼ ਦੀ ਕਰਨੀ ਐ, ਮੇਰੀ ਤਾਂ ਨਹੀਂ ਕਰਨੀ।
ਨਹੀਂ ਆ
ਫਰਸ਼ ਦੀ ਕਰਨੀ ਐ ਸੱਜਰੀਏ।
ਫਿਰ ਪਰੇ ਤਾਂ ਹੋ ਜਾ, ਫਿਰ ਸਫਾਈ ਕਰੂੰਗੀ।
ਕਿਹੜਾ ਮੱਥਾ ਮਾਰੇ, ਤੂੰ ਤਾਂ ਆਪ ਹੀ ਆ ਜਾਂਦੀ ਐ ਇੱਥੇ, ਚਾਰ ਟੀਕੇ ਲਵਾ ਦਿੰਦਾ ਮੈਂ ਤਾਂ ਉਹਦੇ। ਓਏ ਏਸੀ ਵਾਲੇ ਕਮਰੇ ਦੀ ਕਰ ਲੈ ਜਾ।
ਏਸੀ ਵਾਲੇ ਕੰਮ ਫਿਰ ਮੈਨੂੰ ਦੱਸ ਕਿੱਥੇ ਕਰ
ਓਏ ਆ ਜਾ, ਜੇ ਖੜੀ ਹੋਵੇਂਗੀ ਸਿੱਧਰੀਏ ਫੇਰ ਹੀ ਐ।
ਖੜੇ ਕਿਵੇਂ ਹੋਵਾਂ ਫਿਰ? ਫੜ ਕੇ ਖੜੇ ਕਰ ਦੇ।
ਓਏ ਕੈਲਾ ਤਾਂ ਉਹੀ ਗੱਲ ਐ, ਉਹੀ ਮਾਰਿਆ ਪਿਆ ਸੀ ਦੁੱਖਾਂ ਦਾ, ਇੱਕ ਤੂੰ ਲੈ ਲਿਆ।
ਹਾਂ, ਤੇਰਾ ਵੀ ਢਿੱਡ ਦੁਖਦਾ ਬਾਬਾ?
ਓਏ ਮੇਰਾ ਕਾਹਨੂੰ ਦੁਖਦਾ ਹੈ? ਜੇ ਹਾਹੇ ਜੇ ਹਾਲਾਤ ਰਹੇ ਤਾਂ ਦੁਖਣ ਵੀ ਲੱਗ ਜੂ ਕੈਲੇ ਦਾ।
ਕੋਈ ਨਾ, ਜਿੱਥੇ ਮੇਰੀ ਮੰਮੀ ਨੇ ਟੀਕਾ ਲਵਾਇਆ, ਤੂੰ ਵੀ ਉਹ ਤੋਂ ਟੀਕਾ ਲਵਾਈ।
ਇੱਕ ਤਾਂ ਤੂੰ ਪਾਗਲ ਐ, ਪਾਗਲ ਤੂੰ ਮੈਨੂੰ ਵੀ ਕਰਕੇ ਛੱਡੇਂਗੀ।
ਹਾਂ, ਮੈਂ ਬਾਬਾ ਛੜਿਆ ਜਾ, ਮੈਨੂੰ ਪਾਗਲ ਕਹਿੰਦਾ ਗਾ।
ਓਏ ਕੈਲੇ ਨੂੰ ਕਹਿਣਾ ਵੀ ਪਾਗਲ ਕਰ ਦੇਂਗੀ, ਜੇ ਇਹੀ ਹਾਲਾਤ ਰਹਿ ਗਏ। ਉਧਰ ਕਰ ਲੈ ਦੋ ਪੈਸਿਆਂ ਦਾ ਕੰਮ, ਮੇਰੇ ਮੂੰਹ ਬਣੀ ਕੀ ਦੇਖੀ ਜਾਨੀ ਐ।
ਹਾਏ, ਉੱਥੇ ਪੈਸੇ ਆ?
ਪੈਸੇ ਤਾਂ ਮੇਰੇ ਤੇ ਕਿਹੜੇ ਜਾਲੇ ਆ, ਜਿੱਥੋਂ ਝਾੜਨ ਵਾਲੇ ਆ ਜਾਲੇ ਉੱਥੇ ਤਾਂ ਝਾੜਦੀ ਨਹੀਂ।
ਚੱਲ ਫਿਰ ਹੁਣ ਛੇਤੀ ਲੈ।
ਚੱਲਾਂ ਕਿੱਥੇ ਆ ਵੇ, ਸਫਾਈ ਕਰਨ ਵਾਲੀ ਐ, ਦੇਖ ਕੱਲੇ ਕਿੰਨਾ ਜਾਲੇ ਕੱਪੇ ਹੋ ਰਾਮ ਸਾਫ਼ ਕਰ ਦੇ ਇੱਥੋਂ।
ਕਿੱਥੇ ਆ ਛੇ? ਆਏ ਲੈ ਦੇਖੀ, ਆਏ ਵੀ ਆ, ਮੈਂ ਹੱਥ ਹੀ ਨਹੀਂ ਜਾਂਦਾ।
ਓਏ ਹੋਰ ਮੈਂ ਤੈਨੂੰ ਗੋਦੀ ਚੱਕ ਲਾਂ? ਤੇਰੀ ਮਾਂ ਤਾਂ ਵਧੀਆ ਸਵਾਰ ਜਾਂਦੀ ਐ ਥਾਂ ਜਾਂ, ਤੂੰ ਤਾਂ ਕਿਹੜਾ ਅੱਜ ਕੰਮ ਕਰੇਂਗੀ?
ਫਿਰ ਹਾਂ, ਉਰੇ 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 ਸਾਫ਼ ਕਰ ਦਿੰਦੀ ਆ ਦੇ। ਹੈਂ।
ਲੈ।
ਹਾਏ ਕਿੰਨਾ ਵਧੀਆ ਹੈ ਨਾ, ਮੈਂ ਇੱਥੇ ਬਹਿ ਜਾਂਦੀ ਹਾਂ ਪਹਿਲਾਂ ਫਿਰ। ਹਾਏ ਮੈਂ ਇੱਥੇ ਬਾਬਾ ਬਹਿ ਜਾ, ਕਿੰਨਾ ਠੰਡਾ ਠੰਡਾ ਦੇਖੀ।
ਓਏ ਸਹੁਰੀਏ, ਬਹੁਤ ਰੁਪਈਏ ਲੱਗੇ ਐ। ਜਿਸ ਟਾਈਮਾਂ ਦੇ ਵਿੱਚ ਨਾ ਇਹ ਬਣਾਇਆਗਾ, ਉਦੋਂ ਤਾਂ ਕਿਸੇ ਦੇ ਟਾਵੇਂ ਟੱਲੇ ਦੀ ਲੱਗਿਆ ਸੀ।
ਹਾਂ, ਸਾਡੇ ਵੀ ਇਹੋ ਜਿਹਾ ਹੁੰਦਾ ਹਨਾ। ਮੈਂ ਤਾਂ ਨਾ ਐਂ ਥੱਲੇ ਬਹਿ ਕੇ ਐਂ ਰੋਟੀ ਖਾ ਲਿਆ ਕਰਦੀ, ਥਾਲੀ ਦੀ ਵੀ ਲੋੜ ਨਹੀਂ ਦੀ।
ਉਹ ਮੇਰੀ ਗੱਲ ਸੁਣ, ਬੰਦੇ ਦੀ ਨੀਤ ਸਿੱਧੀ ਚਾਹੀਦੀ ਐ, ਨੀਤ ਨੂੰ ਫਲੀਆਂ ਲੱਗਦੀਆਂ, ਕੀ ਪਤਾ ਇਦੋਂ ਵਧੀਆ ਲੱਗ ਜੇ।
ਨੀਤ ਕਿਵੇਂ ਹੁੰਦੀ ਆ ਸਿੱਧੀ?
ਓਏ ਸੱਚੇ ਬੰਦੇ ਦੀ ਸੱਚੀ ਨਿਗਾਹ।
ਮੈਂ ਕਦੇ ਝੂਠ ਨਹੀਂ ਬੋਲਦੀ ਹੁੰਦੀ।
ਬਸ ਫਿਰ ਰੱਬ ਆਪ ਹੀ ਸੁਣ ਲੈਂਦਾ ਕਿਸੇ ਦਿਨ ਦੀ।
ਹੈਂ ਬਾਬਾ, ਸਾਡੇ ਰੋਟੀ ਖਾਣ ਨੂੰ ਥਾਲੀ ਵੀ ਨਹੀਂ ਹੈਗੀ, ਕਦੇ ਕਦੇ ਤਾਂ ਅਸੀਂ ਐਂ ਖਾਂਦੇ ਹੁੰਦੇ ਇੱਕ ਥਾਲੀ 'ਚ ਸਾਰੇ ਜਣੇ।
ਕੋਈ ਨਹੀਂ ਸਹੁਰੀਏ, ਜਿੰਨੇ ਕੁ ਜੋਗਰੇ ਕੈਲੇ ਵਰਗੇ ਹੈਗੇ ਐ, ਤੁਹਾਡੀ ਦੇਖਭਾਲ ਤੇਰੀ ਮਾਂ ਨੂੰ ਕਦੇ ਨਹੀਂ ਜਵਾਬ ਦਿੱਤਾ ਸੀ ਤਾਂ ਸਹੁਰੀ ਆਉਂਦੀ ਐ, ਇੰਨੇ ਸਾਲਾਂ ਤੋਂ ਸਾਡੇ ਨਾਲ ਵਰਤ ਰਹੀ ਐ।
ਮੈਂ ਇੱਥੇ ਹੀ ਰਹਿ ਜਾ ਕਰਾਂ?
ਉਹ ਇੱਥੇ ਰਹਿ ਜਾ ਸਹੁਰੀਏ, ਇੱਥੇ ਵੀ ਤੇਰਾ ਘਰ ਐ, ਉਹ ਵੀ ਤੇਰਾ ਘਰ ਐ।
ਮੇਰਾ ਨਹੀਂ ਇਹ ਤਾਂ ਫਿਰ ਮੇਰੀ ਮੰਮੀ ਨੇ ਵੀ ਕਿਹਾ ਸੀ, ਕਹਿੰਦੀ ਕੈਲੇ ਬਾਬੇ ਕੇ ਘਰੇ ਜਾਣਾਗਾ, ਫਿਰ ਤੂੰ ਕਿਹਾ ਤੇਰਾ ਘਰ ਹੋ ਗਿਆ।
ਉਹ ਮੇਰਾ ਘਰ ਕੀ ਐ, ਘਰ ਕਿਹੜਾ ਸਿਰ ਤੇ ਚੱਕ ਕੇ ਲੈ ਜਾਂਗੇ, ਇੱਥੇ ਹੀ ਰਹਿ ਜਾਣਗੇ ਸਾਰੇ ਜਦੋਂ ਬੰਦਾ ਤੁਰ ਜਾਂਦਾ ਨਾ।
ਸਿਰ ਤੇ ਚੱਕਿਆ ਜਾਊਗਾ? ਐਂ ਕਰੀ ਬਾਬਾ, ਫਿਰ ਮੈਨੂੰ ਸਿਰ ਤੇ ਘਰ ਚਕਾ ਦੀ ਮੇਰੇ। ਆਹਾ
ਓਏ ਸਹੁਰੀਏ, ਤੂੰ ਤਾਂ ਸਿੱਧਰੀ ਐ, ਤੇਰੀ ਮਾਂ ਨੂੰ ਸਾਰੀਆਂ ਸਟੋਰੀਆਂ ਦਾ ਪਤਾ, ਉਹਦੇ ਨਾਲ ਵੀ ਬੀਤੀਆਂ।
ਬਾਬਾ, ਮੈਨੂੰ ਸਿੱਧਰੀ ਨਾ ਕਿਹਾ ਕਰ।
ਓਏ ਸਿੱਧਰੀ ਐ, ਜਦੋਂ ਤੂੰ ਪੁੱਠਾ ਬੋਲੀ ਇੰਨੀ ਐ।
ਨਹੀਂ ਚੰਗਾ ਕੈਲਾ ਜੀ।
ਹਾਂ, ਸਿਆਣੀਆਂ ਗੱਲਾਂ ਕਰਦੇ ਹੁੰਦੇ ਆ ਪੁੱਤ, ਜਿਹੜਾ ਦੁਨੀਆ ਸਾਹੇ ਵੀ। ਹਾਂ, ਓਏ ਧਰਦੇ ਸਹੁਰੀਏ, ਇਹ ਕਿਉਂ ਉਹ ਕਰੀ ਨੀ ਚੱਕ ਚੱਕ?
ਇਹਦੇ ਨਾਲ ਕੀ ਕਰਦੇ ਹੁੰਦੇ ਆ ਬਾਬਾ?
ਪੁੱਤ ਕੱਲ ਨੂੰ ਤੂੰ ਵਿਆਹੀ ਜਾਏਂਗੀ, ਜੇ ਤੂੰ ਤੇਰੀ ਮਾਂ ਨਾਲ ਚੰਗਾ ਹੱਥ ਪਟਾਂਗੀ।
ਤੂੰ ਮੈਨੂੰ ਪੁੱਤ ਕਾਹਤੋਂ ਕਹਿਣਾ? ਮੇਰੀ ਮੰਮੀ ਕਹਿੰਦੀ ਹੁੰਦੀ ਆ ਇਕੱਲਾ ਪੁੱਤ, ਹੋਰ ਨਹੀਂ ਕੋਈ ਕਹਿੰਦਾ ਮੈਨੂੰ।
ਓਏ ਮੇਰਾ ਵੀ ਪੁੱਤ ਹੀ ਲੱਗਦਾ ਤੂੰ, ਵੱਡੇ ਥਾਵਾਂ ਦੇ ਆ ਤੇਰੀ ਮਾਂ। ਮੇਰੀ ਗੱਲ ਸੁਣ, ਜੇ ਉਹਦੇ ਨਾਲ ਹੱਥ ਵਟਾਇਆ ਕਰੇਂਗੀ, ਕੋਈ ਤੁਹਾਡਾ ਮਹਿਲ ਖੜਾ ਹੋ ਜਾਊਗਾ।
ਹੂੰ।
ਹੈਂ, ਸਮਝ ਗਈ?
ਹਾਂ ਇਹ ਤਾਂ ਆ ਕਿਵੇਂ ਪਾਉਂਦੇ ਹੁੰਦੇ ਆ ਬਾਬਾ?
ਓਏ ਪਾਉਣ ਵਾਲਾ ਨਹੀਂ ਸਿੱਧਰੀਏ, ਇਹ ਤਾਂ ਕੱਛਾ ਹੈਗਾ। ਉਹ ਮੇਰੀ ਗੱਲ ਸੁਣ, ਮੇਰਾ ਤਾਂ ਲਾਤਾ ਸਹੁਰੀਏ ਤੂੰ ਸਿਰ ਦੁਖਣਾ।
ਫਿਰ ਲੈ ਦੱਬ ਦਿੰਨੀ ਆ ਫਿਰ।
ਓਏ ਦੱਬ ਕੀ, ਬੀਪੀ ਵੀ ਘਟਾਤਾ ਤੂੰ ਤਾਂ। ਇਹੋ ਜੀ ਆਈ ਐ, ਤੂੰ ਤਾਂ ਉਹਨੂੰ ਭੇਜ ਦਿੰਦੀ ਸਹੁਰੀਏ।
ਬੀਪੀ ਵੀ ਹੋ ਗਿਆ। ਬਾਬਾ ਕਿੱਥੇ ਜਾਣਾ ਹੈ?
ਬਾਬਾ ਜਾਂਦਾ ਖੂਹ ਚ।
ਹਾਏ ਬਾਬਾ ਖੂਹ 'ਚ ਨਾ ਜਾਈ, ਮਰ ਜਾਏਗਾ, ਛਾਲ ਮਾਰੇਗਾ ਜੇ। ਹਾਏ ਕਿੰਨਾ ਵਧੀਆ ਕਮਰਾ ਗਾ, ਠੰਡਾ ਠੰਡਾ ਗਾ। ਹੇ ਮੈਂ ਤਾਂ ਇੱਥੇ ਹੀ ਪੈ ਜਾਨੀ ਹੈਗੀ। ਹਾਂ ਐਂ ਪੈ ਜਾਨੀ ਆ, ਕਿੰਨਾ ਵਧੀਆ ਲੱਗਦਾ ਗਾ।
ਨੀ ਲੰਡਿਆ ਏਸੀ ਥੱਲੇ ਬਹਿ ਜਾ, ਗਰਮੀ ਵਾਲੀ ਸੀ ਅੱਜ ਦਾ। ਜਾਨ ਬੈਲੀ ਮਿਲੇ, ਕਹਿੰਦੇ ਪੈਗ ਲਾ, ਮਖਾ ਛੱਡ ਤੀ ਲੰਡੇ ਨੇ, ਹੁਣ ਕਿੱਥੇ ਪੀਂਦਾ, ਹੁਣ ਤਾਂ ਕੱਲਾ ਬਸ ਚਮਚੇ ਤੇ ਆ ਗਿਆ, ਗੋਲੀ ਗਾਲੀ ਵੀ ਛੱਡ। ਹੈਂ, ਭੈਣ ਮਰਾਵੇ ਓਏ, ਇਹ ਕਿਵੇਂ ਪੈ ਗਈ ਓਏ? ਕੈਲਾ ਵੀ ਨਹੀਂ ਹੈਗਾ ਘਰੇ, ਊਂ ਤਾਂ ਨਹੀਂ ਬੀਪੀ ਬੂਪੀ ਘਟ ਗਿਆ। ਸਹੁਰੇ ਦਾ ਨਾਂ ਵੀ ਨਹੀਂ ਪਤਾ ਮੈਨੂੰ ਆ, ਹੁਣ ਠਾਈਏ ਕਿਵੇਂ ਜੇ ਹੱਥ ਪੈਰ ਲਾਉਣੇ, ਐਵੇਂ ਗਲਤ ਕੰਮ ਨਾ ਹੋ ਜੇ ਕਿਤੇ, ਕੇਸ ਕੂਸ ਹੀ ਪਵਾ ਦੇ। ਹੁਣ ਪਤਾ ਬਣੀ ਕੀ ਕਹਿੰਦੀ ਸੀਗੀ ਜੀ? ਜੀ
ਓਏ ਬਾਬਾ।
ਉੱਠ ਖੜੀ, ਉੱਠ ਖੜੀ, ਉੱਠ ਖੜੀ, ਉੱਠ।
ਹਾਂ, ਆਓ ਹੱਚ ਲੰਡਾ ਚਿਰਾ। ਮੈਂ ਨਾ ਸੌਂ ਗਈ ਸੀਗੀ, ਮੈਨੂੰ ਨੀਂਦ ਆ ਗਈ ਸੀ।
ਨਾ ਬੈੱਡ ਮੇਰੇ ਸਾਲਗੜੀ ਦੇ ਸਹੁਰੇ ਦੀਏ, ਇਹ ਕਿਹਦੇ ਵਾਸਤੇ ਆ ਥੱਲੇ ਨੇੜੀ ਪਈਆਂ ਹੈ?
ਇੱਥੇ ਤਾਂ ਕੈਲਾ।
ਪੋਲੇ ਪੋਲੇ ਆ, ਆ ਦੇਖੋ, ਦੇਖ ਦੇਖ।
ਮੈਂ ਤਾਂ ਫਿਰ ਮੈਨੂੰ ਕੈਲਾ ਜੀ ਨੇ ਕਿਹਾ ਹੀ ਨਹੀਂ ਵੀ ਤੂੰ ਇੱਥੇ ਪੈ ਜਾ, ਫਿਰ ਮੈਂ ਇੱਥੇ ਪੈ ਗਈ।
ਇੱਥੇ ਕਾ ਤੂੰ ਪੈ ਗਈ? ਕਿਉਂ? ਹੱਦ ਹੋ ਗਈ ਤੇਰੇ ਵਾਲੀ, ਇਹ ਕੀ, ਇਹ ਗੱਲ ਕਿਵੇਂ ਜੀ ਬਣੀ ਵੀ ਕੈਲੇ ਨੇ ਨਹੀਂ ਕਿਹਾ?
ਮੈਂ
ਹਾਂ, ਆਪਣਾ ਆਪ ਦਾ ਘਰ ਆ।
ਫਿਰ ਨਹੀਂ, ਕੈਲੇ ਕੈਲੇ ਦਾ ਘਰ ਆ।
ਹੋਰ ਉਹ ਮੇਰਾ ਭਾਈਆਂ ਗੱਲਾਂ, ਤੂੰ ਮੇਰੀ ਭਰਜਾਈਆਂ ਦੇ ਥਾਈਂ ਲੱਗੀ ਐ, ਕੁਛ ਨਹੀਂ ਹੁੰਦੀ।
ਮੈਂ ਕੁੜੀ ਆ, ਮੈਂ ਭਰਜਾਈ ਨਹੀਂ ਹੈਗੀ ਤੇਰੀ।
ਓਏ ਆਏ ਤਾਂ ਮੈਨੂੰ ਪਤਾ ਤੂੰ ਕੁੜੀਆਂ, ਇਹ ਸੱਜਣਾ ਕਿੱਥੋਂ ਮੱਥੇ ਮਾਰੀ ਸਿਧਰੀ ਲਿਆ ਕੇ ਮੈਨੂੰ ਕਹਿੰਦਾ ਹੁੰਦਾ।
ਦੇਖੀ ਐ ਲੰਡਾ ਜਿਹੜਾ ਤੂੰ ਵੀ ਮੈਨੂੰ ਛਿਦਰੀ ਕਹਿਣਾ।
ਕਿਆ ਕੁਛ ਨਹੀਂ ਕਹਿੰਦਾ, ਮੈਨੂੰ ਕਹਿੰਦਾ ਹੁੰਦਾ ਮੈਂ ਯੂਪੀ ਬਿਹਾਰ ਤੋਂ ਇਦੋਂ ਵਧੀਆ ਲਿਆ ਦਿੰਦਾ, ਘੱਟੋ ਘੱਟ ਸੱਜਣਾ ਦਿਮਾਗ ਦਾ ਕੰਮ ਕਰਦਾ ਉਹਦਾ। ਇਹ ਐ ਨਹੀਂ ਪਤਾ ਕੀ ਕਾਂਡ ਕਰੂੰ। ਉਹ ਤੁਹਾਡੀ ਭੈਣ ਨੂੰ, ਤੁਹਾਡੀ ਨੂੰ ਨਹੀਂ ਆਹਾ ਆਹਾ ਹੈਂ, ਫੇਰ ਕਹਿਣਗੇ ਲੋਕ ਲੰਡਾ ਖੁੱਚ ਕੁੱਟਦਾਗਾ ਹੈ।
ਕੀ ਆ? ਮੈਂ ਨਾ ਦੇਖ ਐਡਾ ਠਾਹ ਚੱਕ ਲੈ ਮੈਂ
ਆਹਾ ਆ ਆ ਆ ਮੇਰਾ ਕੱਛਾ, ਕੱਛਾ ਦੇ, ਕੱਛਾ ਫੁੱਲਾਂ ਵਾਲਾ ਕੱਛਾ ਦੇ ਦੇ, ਮੇਰਾ ਕਾਤਲ ਹੋ ਜਾਣਾ ਕਿ ਕੱਛੇ ਪਿੱਛੇ ਤਾਂ
ਤੱਕ। ਮੈਂ ਪੋਚਾ ਲਾਉਂਦੀ ਸੀ।
ਜੀ ਦਾ ਬਾਹਲਾ ਕਰਦਾ ਤੇਰੀ ਖੋਚੀ ਖੋਚ ਕੁੱਟਾਂ, ਪਰ ਮੂੰਹ ਵੇਖ ਚੱਲ ਨਹੀਂ ਕੁੱਟਦਾ, ਨਹੀਂ ਕੁੱਟਦਾ, ਤੂੰ ਮੇਰਾ ਕੱਛਾ ਫੜਾ ਦੇ ਵੀਰ ਭਾਈਆਂ ਵਾਂਗੂ, ਬਸ ਕੱਛੇ 'ਚ ਤਾਂ ਮੇਰੀ ਜਾਨ ਵਸਦੀ ਐ।
ਮੈਂ ਦੇਖੀ ਮੈਂ ਆਹ ਸੀ ਹਨਾ। ਬਾਬਾ, ਤੈਨੂੰ ਮੈਂ ਸੱਚੀ ਗੱਲ ਦੱਸਾਂ, ਇਹਦੇ ਨਾਲ ਨਾ ਮੈਂ ਪੋਚਾ ਲਾਇਆ ਸੀਗਾ ਨਾ।
ਹਾਂ, ਉਹ ਕੁਛ ਵੀ ਲਾ ਲਿਆ, ਮੇਰਾ ਕੱਛਾ ਦੇ ਦੇ, ਮੇਰੀ ਪ੍ਰੀਤੋ ਨੇ ਦਿੱਤਾ ਸੀ।
ਕਿਹੜੀ ਪ੍ਰੀਤੋ ਬਾਬਾ?
ਹਾਏ ਉਹ ਮੇਰਾ ਕੱਛਾ,
ਮੈਂ ਹਜੇ ਕੰਮ ਰਹਿੰਦਾ ਮੇਰਾ, ਮੈਨੂੰ ਕਹਿੰਦੇ ਬਾਬੇ ਨੇ ਕਿਹਾ ਸੀ ਉਹ ਵੀ ਸਾਫ਼ ਕਰਨਾ, ਉਹ ਪੱਖਾ ਵੀ ਐ ਤਾਂ ਆ ਵੀ ਰਹਿੰਦਾ ਹਜੇ।
ਉਹ ਮੈਂ ਤੈਨੂੰ ਝੁੱਗਾ ਲਾ ਕੇ ਦੇ ਦੇਣਾ, ਚਾਦਰਾ ਲਾ ਕੇ ਦੇ ਦੇਣਾ, ਕੱਛਾ ਦੇ ਦੇ ਬੁੱਢੀ, ਕੱਛਾ ਦੇ ਦੇ, ਦੇ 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 ਦੇ, ਪੋਚਾ ਹੋਰ ਨਾਲ ਲੈ ਲਈ।
ਇਹਦੇ ਨਾਲ ਤਾਂ ਮੈਂ ਪੋਚਾ ਲਾਊਂ।
ਕਹਿਣਾ ਕਿੱਥੇ ਗਿਆ
ਉਹ ਮੈਨੂੰ ਕਹਿੰਦਾ ਮੈਂ ਖੂਹ 'ਚ ਜਾਣਾ।
ਹੈ?
ਖੂਹ 'ਚ,
ਸਕੂਲ ਚ? ਸਕੂਲ ਚ ਉਹਦਾ ਕੀ ਕੰਮ ਹੈ?
ਖੂਹ 'ਚ, ਖੂਹ 'ਚ।
ਖੂਹ ਚ ਉਹਨੇ ਕੀ ਲੈਣਾ?
ਪਤਾ ਨਹੀਂ, ਮੈਂ ਨਾ ਇੱਥੇ ਬੈਠਾ ਗੱਲਾਂ ਮਾਰੀ ਜਾਂਦਾ ਸੀ ਤੇ ਮੈਂ ਇਹਦੇ ਨਾਲ ਪੋਚਾ ਲਾ ਕੇ ਹਟੀ ਜਦੋਂ, ਮੈਨੂੰ ਕਹਿੰਦਾ ਹਨਾ ਏਸੀ ਸਾਫ਼ ਕਰਨਾ।
ਐ ਕਰ ਬੁੱਢੀ, ਚੱਲ ਬਾਅਦ ਦੀਆਂ ਗੱਲਾਂ ਬਾਅਦ ਚ, ਤੂੰ ਮੈਨੂੰ ਨਾ ਵਿਚੋਲੇ ਦਾ ਨੰਬਰ ਦੇ, ਜਿਹਨੇ ਤੁਹਾਡਾ ਸਾਖ ਕਰਾਇਆ ਨਾ, ਉਹਦੀ ਖੁੱਚ ਦਾ ਕੁੱਟ ਕੇ ਆਵਾਂ।
ਕਹਿੰਦਾ ਕਿਹਦਾ ਸਾਕ?
ਤੁਹਾਡਾ ਕੈਲੇ ਦਾ ਤੇ ਤੇਰਾ।
ਮੈਨੂੰ ਤਾਂ ਨਹੀਂ, ਮੈਨੂੰ ਤਾਂ ਮੇਰੀ ਮੰਮੀ ਨੇ ਭੇਜਿਆ ਸੀ, ਕਹਿੰਦੀ ਕੇਲੇ ਬਾਬੇ ਕੇ ਘਰੇ ਵਗ ਜਾ।
ਓਏ ਭੇਜਿਆ ਤਾਂ ਤੇਰੀ ਮੰਮੀ ਨੇ ਸੀਗਾ ਭਾਈ, ਮੈਂ ਤੈਨੂੰ ਆਏ ਪੁੱਛਦਾਂਗਾ,
ਪਰ ਵਿਚੋਲਾ ਤਾਂ ਕੋਈ ਨਹੀਂ, ਮੇਰੇ ਪੈਸੇ ਵੀ ਬੱਸ ਵਾਲੇ ਨੇ ਲੈ ਲਏ ਸਾਰੇ।
ਊਂ ਤਾਂ ਨਹੀਂ ਕਦੇ ਸੱਜਣਾ 10 ਨੰਬਰੀ ਕੰਮ ਕਰਕੇ ਕੱਢ ਕੁੱਢ ਭਜਾ ਭਜੂ ਕੇ ਤਾਂ ਨਹੀਂ ਲਿਆਇਆ ਤੈਨੂੰ?
ਮੈਂ ਤਾਂ ਮਸਾਂ ਘਰ ਪਾ ਲਿਆ।
ਤੂੰ ਭਾਈ ਬੈੱਡਾਂ ਤੇ ਬੈਠ ਪਹਿਲਾਂ, ਐਵੇਂ ਥੱਲੇ ਬੈਠੇ ਆ, ਕੱਲ ਨੂੰ ਗੱਲਬਾਤ ਉਨੀ ਇੱਕੀ ਕੋਈ।
ਮੈਨੂੰ ਫਿਰ ਕੈਲਾ ਬਾਬਾ ਬੋਲੂਗਾ ਵੀ ਤੂੰ ਬੈੱਡਾਂ ਤੇ ਕਾਹਤੋਂ ਬੈਠੀ?
ਮੈਂ ਹੈਗਾ, ਮੇਰਾ ਘਰ ਵੀ ਐ, ਮੈਂ ਭਾਈ ਆ ਕੈਲੇ ਦਾ।
ਸ਼ਕਾ ਪਾਈ ਆ?
ਹੋਰ
ਅੱਛਾ।
ਚੱਲ ਬਹਿ ਜਾ, ਗਾਇ ਨਹੀਂ ਕਰਦੇ ਹੁੰਦੇ ਗੁੱਡੀ, ਬਹਿ ਜਾ ਬੈੱਡਾਂ ਤੇ, ਮੈਂ ਕੱਲ ਨੂੰ ਗਵਾਂਢੀ ਸਵਾਂਢੀ ਨੇ ਦੇਖ ਲਿਆ ਗੱਲਾਂ ਬਣਾਉਣਗੇ ਹੈ।
ਸੱਚੀ ਬਹਿ ਜਾ, ਲੜਦਾ ਤਾਂ ਨਹੀਂ
ਬਹਿ ਜਾ ਬਹਿ ਜਾ। ਉਹ ਮੈਂ ਕਿਹਾ ਬਹਿ ਜਾ।
ਜੇ ਬੈੱਡ ਲਿਬੜ ਗਏ ਤੁਹਾਡੇ?
ਓਹੋ, ਜਦੋਂ ਕੱਛੀ ਲਿਬੜ ਗਿਆ, ਬੈੱਡ ਕੀ ਉੱਤੇ ਰਹਿ ਗਏ ਐ, ਮੇਰੀ ਪ੍ਰੀਤੋਂ ਦੀ ਆਤਮਾ ਗੁੱਛੇ ਹੋ ਜੂਗੀ ਹੁਣ ਆਖੂ।
ਬਹਿ ਜਾ। ਹਾਏ ਕਿੰਨੇ ਬੋਲੇ ਆ ਹਨਾ।
ਹਾਂ ਹਾਂ, ਹੁਣ ਤੂੰ ਮੈਨੂੰ ਐਂ ਦੱਸ ਦੇ, ਦਵਾਈ ਦਵੂਈ ਤੇਰੀ ਕਿੱਥੋਂ ਚੱਲਦੀ ਆ?
ਆ ਵੀ ਲੈ ਲਾ,
ਲੈ ਲਾ ਹੁਣ, ਬਹਿ ਜਾ ਸੱਜਰੀਏ, ਮੈਨੂੰ ਐਂ ਦੱਸ ਦੇ ਦਵਾਈ ਦਵੂਈ ਤੇਰੀ ਕਿੱਥੋਂ ਚੱਲਦੀ ਆ, ਦਵਾਈ ਦਵਾ ਲਿਆ ਮਾਂ।
ਐਂ ਬਹਿ ਜਾ। ਮੇਰੀ ਮੰਮੀ ਬਿਮਾਰ ਆ ਬਾਬਾ, ਮੈਂ ਨਹੀਂ।
ਇਹ ਬਿਮਾਰ ਤਾਂ ਤੂੰ ਆ ਕੁੜੇ।
ਨਹੀਂ ਮੈਂ ਬਿਮਾਰ ਨਹੀਂ, ਮੈਂ ਠੀਕ ਆ। ਮੇਰੀ ਮੰਮੀ ਦੇ ਨਾ ਇੱਥੇ ਇੱਥੇ ਦਰਦ ਹੁੰਦਾ ਤੇ bakhi 'ਚ।
ਮੈਨੂੰ ਇੱਕ ਗੱਲ ਦੱਸ, ਇੱਕ ਗੱਲ ਦੱਸ, ਤੂੰ ਤਾਂ ਕਹਿੰਦੀ ਸੀ ਕੂੜਾ ਸਿੱਟਣ ਗਿਆ, ਹੁਣ ਕਹਿੰਦੀ ਸੀ ਕੇਲਾ ਇੱਥੋਂ ਗਿਆ, ਮੇਰਾ ਸਾਨਕੜਾ ਗੈਪ ਕਿੱਧਰ ਹੋ ਗਿਆ? ਮੈਨੂੰ ਕਾਹਤੋਂ ਨਹੀਂ ਦਿਖਾਈ ਦਿੰਦਾ ਹੈ?
ਉਹ ਪਹਿਲਾਂ ਹੀ ਕੂੜਾ ਸਿੱਟ ਕੇ ਆ ਕੇ ਫਿਰ ਕਹਿੰਦਾ ਮੈਂ ਉੱਥੇ ਪਾਥੀਆਂ ਪੱਥਣ ਲੱਗ ਗਿਆ।
ਫੇਰ ਕੀ ਹੋ ਗਿਆ? ਮੈਂ ਜੇ ਵਿਆਹ ਕਰਾ ਲਿਆ, ਮੈਂ ਹੁਣ ਘਰੋਂ ਥੋੜੀ ਕੱਢੂ ਉਹਨੂੰ, ਸਿਰ ਮੱਥੇ ਤਾਂ ਲੱਗੇ ਮੇਰੇ, ਪਤਾ ਤਾਂ ਲੱਗੇ ਵੀ ਪ੍ਰੋਜੈਕਟ ਲਿਆਤਾ ਕਿੱਥੋਂ ਇਹ ਜਾ।
ਕੀ ਨੇ ਕੇਲੇ ਬਾਬੇ ਦਾ ਵਿਆਹ ਕਿੱਥੇ ਹੋਇਆ ਨਹੀਂ ਹਜੇ।
ਭਈ ਆਪੇ ਨਹੀਂ ਹੋਇਆ ਹੈਗਾ, ਹੁਣ ਕੇਲੇ ਨੂੰ ਕਿਵੇਂ ਬਣਿਆ ਉਹ ਕੇਲੇ? ਐ ਕਰ ਭੱਜ ਕੇ ਜਾ।
ਬਾਬਾ ਲੰਡੇ ਚਿੜੇ ਆ ਛਾਂਪ ਵਧੀਆ ਕੀ।
ਹਾਂ ਵਧੀਆ ਵਧੀਆ, ਤੂੰ ਐ ਕਰ ਕੇਲੇ ਨੂੰ ਬੋਲ ਮਾਰ ਕੇ ਭੇਜ ਕੇਲੇ ਨੂੰ, ਲਿਆ ਭੈਣ ਕੇ ਉਹਨੂੰ, ਇੱਥੇ ਬੈਠਾ ਹੋਊਗਾ।
ਉਹ ਤਾਂ ਖੂਹ ਚ ਵਗ ਗਿਆ। ਖੂਹ ਕਿੱਥੇ ਆ?
ਤੈਨੂੰ ਹੁਣ ਮੈਂ ਕਿੱਥੇ ਦੱਸਾਂ, ਗਰਕੀ ਚ ਗਿਆ, ਗਰਕੀ ਚ, ਉਹ ਗਰਕੀ ਨੂੰ ਖੂਹ ਕਹਿੰਦਾ ਸੱਜਰਾ।
ਕਿਹੜੇ ਕਰਕੇ
ਉਹ ਭਾਈ ਹਲਕਾ ਹੋਣ ਗਿਆ ਬਾਹਰੇ, ਵਗ ਜਾ ਤੂੰ, ਉਠੇ ਜੇ ਚ ਬੈਠਾ ਹੂੰ, ਵਗ ਜਾ, ਐ ਨਾ ਕਰ।
ਹਲਕਾ ਹੁਣ ਕਿੱਥੇ ਜਾਊਗਾ? ਮੇਰੇ ਨਾਲ ਤਾਂ ਗੱਲ।
ਅੱਛਾ ਬਾਹਰ ਕੇ ਬੈਠਾ ਹੈ, ਕਹਿੰਦੀ ਕੈਲਾ ਜੀ, ਐ ਕਹਿੰਦੀ ਇੱਥੇ ਬੈਠਾ ਹੂੰ, ਹੋਰ ਉਹਨੇ ਕੀ
ਮੈਂ ਨਹੀਂ ਜੀਜੂ ਕਹਿੰਦੀ ਜਦੋਂ ਮੇਰੇ ਨਾਲ ਲੜ ਕੇ ਗਿਆ, ਮੈਂ ਤਾਂ ਕੇਲਾ ਬਾਬਾ ਕਹੂੰਗੀ।
ਕੁਛ ਮਰਜ਼ੀ ਕਹਿ ਦੇ, ਜਾ ਭੱਜ ਜਾ, ਕਿੱਥੋਂ ਮੱਥੇ ਲਾਈਆ। ਮੈਂ ਤਾਂ ਨਾ 3 ਸਾਲਾਂ ਬਾਅਦ ਆਇਆ, ਮਖਾਂ ਲੈ ਖੁਸ਼ ਹੋਵਾਂਗੇ ਦੋਨੇ ਭਾਈ, ਰਹਾਂਗੇ ਨਜ਼ਾਰੇ ਲੁੱਟਾਂਗੇ ਨੇ ਸੱਜਰੇ ਨੇ ਨਵੇਂ ਕੰਡੇ ਬੀਜਤੇ ਹੈ, ਮੈਂ ਲੋਕਾਂ ਨੂੰ ਕੀ ਮੂੰਹ ਦਿਖਾਊਂ? ਇੰਨੇ ਸੋਹਣੇ ਸੁਨੱਖੇ ਮੁੰਡੇ ਵੀ ਆ ਸਿੱਧਰੀ ਲਿਆਤੀ ਵਿਆਹ ਕੇ ਹੈ। ਜਮਾਂ ਲੋੜਾ ਆਇਆ ਪਿਆ, ਹੁਣ ਮੈਨੂੰ ਸਮਾਜ ਦੀ ਫਿਕਰ ਲੱਗੀ ਪਈ ਆ ਵੀ ਮੈਂ ਮੂੰਹ ਕਿਵੇਂ ਦਿਖਾਊਂ।
ਓ ਰੱਬਾ ਮੇਰਿਆ, ਸੁਣ ਲਾ ਤੂੰ ਹੀ ਓਏ, ਕੋਈ ਹੀਲਾ ਵਸੀਲੀ ਕਰਦੇ ਰੱਬਾ, ਏਸੀ ਦਾ ਮੁੱਲ ਤਾਂ ਪੈ ਜੇ ਐ ਮਾਤਾ ਜੇ। ਆ ਲੈ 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 ਕੇਲਾ ਆਏ ਹੈ ਮੇਰਾ ਕੇਲਾ ਭਾਈ, ਹੋ ਠੀਕ ਹੈ?
ਓ ਮੇਰਾ ਭਾਈ ਆ ਗਿਆ ਓਏ ਲੰਡਾ ਚੜਾ। ਓਏ ਠੀਕ ਐ। ਓਏ ਲੰਡਿਆ ਕਦੋਂ ਆਇਆ ਸੀ ਓਏ?
ਨਾ ਨਾ ਲੱਡੂ, ਨਾ ਸ਼ੱਕਰਪਾਰਾ, ਨਾ ਕੋਈ ਗੁਲਾਬ ਜਾਮਣ ਹੈ, ਕੁਛ ਨਹੀਂ ਖਵਾਇਆ ਤੂੰ, ਕੁਛ ਨਹੀਂ ਖਵਾਇਆ ਹੈ।
ਓਏ ਕਾਹਦਾ? ਓਏ ਬਹਿ ਜਾ, ਬਹਿ ਜਾ, ਦੱਸ, ਬਹਿ ਕੇ ਦੱਸ, ਕਿਹੜੇ ਲੱਡੂਆਂ ਦੀ ਗੱਲ ਕਰਦਾ?
ਅਰੇ ਨਾ ਤੂੰ ਵਿਆਹ ਕਰਾ ਲੈ ਚੋਰੀ ਚੋਰੀ, ਮੈਂ ਭਾਨੀ ਮਾਰਦਾ ਸੀਗਾ ਓਏ।
ਓਏ ਕਿੱਥੇ ਵਿਆਹ ਕਰਾ ਲਿਆ?
ਸੰਜਰਿਆ ਦੇਖ, ਇੰਨੀ ਤੂੰ ਤਗੜੀ ਜਨਾਨੀ ਲਈ ਬੈਠਾ ਓਏ, ਵਿਆਹ ਦੱਸ ਤਾਂ ਮੈਂ ਓਏ।
ਹਾਂ ਓਏ, ਓਏ ਆਹ ਕੀ ਗੰਦ ਦਾ ਘਰ ਤੇਰੇ ਇੱਥੇ ਓਏ?
ਹਾਂ ਦੇਖ ਕੇਲਿਆ ਪੈ ਜਾਣ ਤੇਰੇ ਕੀੜੇ ਹੈ। ਲੈ ਲੈ ਮੇਰੀ ਪ੍ਰੀਤੋ ਦਾ ਕੱਛਾ ਉਹਨੇ ਮੈਨੂੰ ਗਿਫਟ ਮੈਨੂੰ ਦਿੱਤਾ ਸੀ।
ਓਏ ਇਹ ਤੋਂ ਕੀ ਕਰਾਉਣਾਗਾ ਓਏ? ਓਏ ਕੰਜਰ ਦਿਆ, ਬੈੱਡ ਦਾ ਮਸਾਂ ਸਾਫ਼ ਕਰਿਆ।
ਓਏ ਫਿਰ ਤੇਰੇ ਵਾਲੀ ਨਹੀਂ ਕੀਤੇ ਆ, ਮੈਂ ਥੋੜੀ ਕੀਤੇ ਆ।
ਓਏ ਮੈਂ ਕਿਹੜਾ ਰੋਪੜ ਵਿਆਹ ਗਿਆ ਲੰਡਿਆ?
ਓਏ ਆ ਦੇਖ ਲੈ ਯਾਰ, ਤੂੰ ਜਮੀ ਸ਼ਰਾਬ ਮੁੱਕਰੀ ਜਾਂਦਾ ਹੈਗਾ।
ਆਹ ਕਰੀ ਨਾ ਤਾਂ ਬੈੱਡ ਆ ਗਏ।
ਬੈੱਡ ਕਿਉਂ ਇੱਥੇ ਤਾਂ ਜਨਾਨੀ ਬੈਠੀ ਸੀ, ਭੈਣ ਕੇ ਕਮਾਲ ਦੀ ਗੱਲ ਕਰੀ ਜਾਂਦਾ ਤੂੰ ਓਏ।
ਓਏ ਕਲੰਨਾ, ਮੈਨੂੰ ਤਾਂ ਐ ਸੀ ਮੈਂ ਹੀ ਕਲਾਨਾ, ਮੇਰਾ ਭਾਈ ਵੀ ਕਲਾਨਾ ਹੈ।
ਹੈਂ, ਤੂੰ ਦੱਸਿਆ ਨਹੀਂ ਕਰਿਆ ਨਹੀਂ ਹੈਗਾ ਮੈਨੂੰ। ਕਰਨ ਕੋਈ ਨਹੀਂ, ਟਰੱਕ ਡਰਾਈਵਰ ਲਾਉਂਦਾ ਗੇਅਰ ਅੜ ਗਿਆ ਗੱਡੀ ਦਾ, ਵਿਚਾਲੇ ਖੜਾਉਣੀ ਪੈ ਗਈ ਮੈਨੂੰ, ਨਹੀਂ ਮੈਂ ਗੱਡੀ ਸਿੱਧੀ ਬੈਕ ਲਿਆਉਂਦਾ ਇੱਥੋਂ।
ਓਏ ਮੈਂ ਤੋ ਲੰਡੇ ਤੈਨੂੰ ਡਰਾਈਵਰ ਕਿਹਨੇ ਰੱਖ ਲਿਆ? ਮੈਨੂੰ ਤਾਂ ਲੱਗਦਾ ਨਹੀਂ ਗੱਡੀ ਸਹੀ ਚਲਾ ਲੈਣਾ ਹੈ।
ਬਾਵੇਂ ਤਰਦੇ ਜਦੋਂ ਬੰਬੇ ਗੁਹਾਟੀ ਦਾ ਰੂਟ ਹੁੰਦਾ ਨਾ, ਲੰਡਾ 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 ਹੁੰਦੀ ਐ, ਟਰੱਕ ਜਾ ਜਾਂਦਾ 100 ਦੀ ਸਪੀਡ ਤੇ।
ਉਹ ਕੋ ਮੇਰੀ ਗੱਲ ਸੁਣ ਲੈ, ਕਿਤੇ ਹੋਰ ਕੈਲੇ ਦੇ ਜੁੱਤੀਆਂ ਪਵਾ ਦੇ।
ਹਾਂ ਕਿਉਂ ਓਏ?
ਉਹ ਇਹ ਤਾਂ ਕੰਮ ਵਾਲੀ ਦੀ ਕੁੜੀ ਐ ਅੱਜ ਨਸੀਬੋ ਦੀ।
ਨਸੀਬੋ ਦੀ ਏਹੇ।
ਹਾਂ, ਉਹ ਆਪ ਅੱਜ ਆਈ ਨਹੀਂ, ਬਿਮਾਰ ਆ ਗਈ।
ਅੱਛਾ ਯਾਰ,
ਓਏ ਹੋਰ ਮੈਂ ਕਿਹਾ ਕੀ ਕਹੀ ਇਹਨੇ, ਕਦੇ ਗੁਲਾਬ ਜਾਮਣ ਕਦੇ ਲੱਡੂ।
ਉਹ ਤੁਹਾਡੀ ਮਾਂ ਨੂੰ ਭੈਣ ਦਾ ਹੋਰ ਹੀ ਕੰਮ ਕਰਾਤਾ ਸੀ। ਮੈਂ ਕਦੇ ਤੇਰੇ ਘਰ ਵਾਲੀ ਆ, ਮੈਂ ਤਾਂ ਭਰਜਾਈ ਕਹੀ ਗਿਆ।
ਓਏ ਜਦੋਂ ਮੇਰਾ ਵਿਆਹ ਹੋਊ ਲੰਡਿਆ, ਤੂੰ ਕਿੱਥੇ, ਮੈਂ ਤੈਨੂੰ ਛੱਡੂੰਗਾ?
ਉਹ ਮੈਨੂੰ ਆਏ ਹੋ ਗਿਆ ਓਏ, ਆਏ ਨਹੀਂ ਮਹਾਂ ਕਈ ਵਾਰ ਜਿਵੇਂ ਹੁਣ ਮੈਨੂੰ ਪ੍ਰੀਤੋ ਜੇ ਮਿਲ ਗਈ ਸੀ ਬਾਹਰੋਂ ਬਾਹਰੀ ਜੇ ਕਰ ਲਿਆ ਸੀ ਮੈਂ ਅੰਡਾ ਸੰਡਾ, ਕਈ ਵਾਰ ਮਹਾਂ ਕੋਈ ਮੌਕਾ ਹੁੰਦਾ ਉੱਥੋਂ ਨਹੀਂ ਨਿਕਲਣਾ ਚਾਹੀਦਾ, ਤਾਂ ਕਰਕੇ ਜਿਸ ਹੋ ਗਿਆ ਮਹਾਂ ਕਰਾ ਲਿਆ ਹੂੰ।
ਓਏ ਆਪਦਾ ਖੂਨ ਦਾ ਆਪਦੀ ਹੁੰਦੇ ਲੰਡਿਆ। ਓਏ ਕੈਲੇ ਦਾ ਇਹ ਸੁਪਨਾ ਨਹੀਂ ਹੈਗਾ ਵੀ ਆਪਦੇ ਭਾਈ ਨੂੰ ਪਿੱਛੇ ਛੱਡ ਦੂ।
ਉਹ ਤਾਂ ਠੀਕ ਹੈ। ਅੱਛਾ ਯਾਰ, ਫਿਰ ਆਏ ਜੇ ਕਾਹਤੋਂ ਆ ਗਈ ਓਏ?
ਹਾਂ ਓਏ ਕੀ ਦੱਸੇ, ਉਹ ਵੀ ਦੁੱਖਾਂ ਦੀ ਮਾਰੀ ਪਈ ਐ ਨਸੀਬੋ।
ਹੈਂ ਆ
ਓਏ ਸਿੱਧਰੀ ਐ ਮੜੀ ਜੀ, ਹੁਣ ਉਹਨੇ ਭੇਜਤੀ, ਆਪ ਤਾਂ ਦੁਖੀ ਐ, ਸਹੁਰੀ ਬਿਮਾਰ ਪਈ ਐ।
ਆ ਹਾਂ
ਮੈਂ ਆਖਿਆ ਸੀ ਉਹਨੂੰ ਭੇਜ ਦਾਂਦੀ ਪਾਸੇ ਆਸੇ ਡਾਕਟਰ ਨੂੰ ਦਿਖਾ ਦਿੰਦਾ ਮੈਂ।
ਨਾ ਯਾਰ, ਕਹਿ ਲਿਆ ਦਵਾਈ ਦਵਾ ਯਾਰ ਨਸੀਬੋ ਨੂੰ ਯਾਰ, ਉਹਦੇ ਬਿਨਾਂ ਤਾਂ ਲੈ ਵਿਚਾਰੀ ਨੇ ਆਪਾਂ ਨੂੰ ਇੰਨਾ ਸਾਂਭ ਸੰਭਾਲਿਆ ਯਾਰ, ਘਰ-ਬਾਰ ਸਾਂਭਿਆ ਹੈ।
ਓਏ ਸਾਰਾ ਘਰ ਨਸੀਬੋ ਦੇ ਪੈਰੂ ਚੱਲਿਆ ਹੈ।
ਫਿਰ ਉਹੀ ਤਾਂ ਗੱਲ ਆ, ਗਲਤ ਗੱਲ ਆ। ਤੇ ਇਹਨੂੰ ਦਵਾਈ ਬੂਟੀ ਦਵਾ, ਗੁੱਡੀ ਨੂੰ ਵੀ ਦਵਾਈ ਦਵਾਉਣ ਵਾਲੀ ਆ ਓਏ।
ਉਹ ਇਹਨੂੰ ਤਾਂ ਦਿਖਾਉਣਾ ਪਊਗਾ ਕਿਸੇ ਤਕੜੇ ਹਸਪਤਾਲ 'ਚ, ਹੁਣ ਨਸੀਬੋ ਦੇ ਮੂੰਹ ਨੂੰ ਕਰਨਾ ਪਊ ਸਾਰਾ ਕੁਛ ਸਹੁਰੀ ਦੇ।
ਨਾ ਭਾਈ, ਜਦੋਂ ਅਗਲਾ ਆਪ ਖੜਦਾ ਆਪਾਂ ਖੜਾਂਗੇ, ਹੋਰ ਕੀ ਹੈ।
ਇਹ ਗੁੱਡੀ ਜਿਉਂ ਆਏ ਹੈਗੀ ਹੈ ਤਾਂ ਵਧੀਆ ਖਰ, ਪਰ ਆਇਆ ਵੀ ਇਹਦਾ ਦਿਮਾਗ ਘੱਟ ਕੰਮ ਕਰਦਾ ਮੇਰਾ ਨਾ ਫੁੱਲਾਂ ਵਾਲਾ ਕੱਛੀ ਮੈਂ ਪੋਚੇ ਤੇ ਲਾਤਾ।
ਓਏ ਆਪਾਂ ਮੇਰੀ ਗੱਲ ਸੁਣ, ਆਪਣੇ ਵਧੀਆ ਕੰਮ ਕਰਦੀ ਐ, ਚਾਰ ਪੈਸੇ ਲੈ ਕੇ ਜਾਂਦੀ ਐ।
ਹਾਂ ਓਏ ਆਇਆ ਕਹਿੰਦੇ ਇੱਕ ਗੱਲ ਗਲਤ ਲੱਗੀ ਮੈਨੂੰ ਤੇਰੀ ਯਾਰ।
ਕਿਵੇਂ?
ਯਾਰ ਆਪਾਂ ਤਾਂ ਕੋਈ ਫਰਕ ਨਹੀਂ ਰੱਖਦੇ ਆਹ ਚੀਜ਼ਾਂ 'ਚ ਯਾਰ ਹਨਾ, ਇਹ ਤਾਂ ਆਪਣਾ ਪਰਿਵਾਰ ਹੀ ਸਮਝਦੇ ਆ। ਇਹ ਵੀ ਵਿਚਾਰੀ ਥੱਲੇ ਪਈ ਸੀ, ਮੈਂ ਕਿਹਾ ਬੈੱਡਾਂ ਤੇ ਪਾਈ, ਕਹਿੰਦੀ ਕੈਲਾ ਗਾਲਾਂ ਦਿੰਦਾ ਹੈ।
ਓਏ ਮੈਂ ਕਹਿਣਾ ਮਖਾ ਇਹਦਾ ਹੀ ਨਹੀਂ ਪਤਾ ਕੋਈ ਰਿਮੋਟ ਰਮੂਟ ਭੰਨ ਦੇ, ਸਿੱਧਰੀ ਐ।
ਆ ਕੁਛ ਨਹੀਂ ਹੁੰਦਾ, ਰਿਪੋਰਟ ਰਿਪੋਰਟ ਆਸੇ ਪਾਸੇ ਰੱਖਦੇ ਸੀ ਦਾ ਯਾਰ, ਬੈੱਡਾਂ ਤੇ ਪੈ ਜੂ। ਇਹ ਤਾਂ ਕਹਿੰਦੀ ਠੰਡੀ ਬਾਹਲਾ, ਵਿਚਾਰੇ ਯਾਰ ਗਰੀਬ ਬੰਦੇ ਆ ਕਹਿ ਲਿਆ, ਇਹੋ ਜਿਹੀਆਂ ਚੀਜ਼ਾਂ ਕਿੱਥੇ ਦੇਖੀਆਂ।
ਓਏ ਉਹ ਇਹਨਾਂ ਨੇ ਮੇਰੀ ਗੱਲ ਸੁਣ ਚਿੜਿਆ, ਕਿੱਥੇ ਵਿਚਾਰਿਆਂ ਨੇ ਏਸੀ ਦੇਖਿਆ, ਝੁੰਬੀਆਂ 'ਚ ਰਹਿਣ ਵਾਲੇ ਬੰਦੇ ਐ, ਕੱਚਾ ਮਕਾਨ ਐ।
ਹੋਰ ਨਾ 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 ਨਾ, ਕੁਛ ਨਹੀਂ ਕੁਛ ਨਹੀਂ, ਇਹ ਕੰਮ ਨਹੀਂ ਕਰਨਾ ਹੈਗਾ। ਤੂੰ ਉਹਨੂੰ ਕਹਿ ਦੀ, ਕਹਿੰਦੇ ਭਾਈ ਕੋਈ ਗੱਲ ਨਹੀਂ, ਤੇਰਾ ਘਰ ਆ, ਸਮਾਨ ਸੱਲਾ ਲੈ ਜੀ।
ਓਏ ਚਿੜਿਆ ਮੇਰੀ ਗੱਲ ਸੁਣ, ਰੱਬ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਜੇ ਆਪਾਂ ਇਹਨਾਂ ਬਾਰੇ ਸੋਚਦੇ ਆਂ।
ਹੂੰ ਹੂੰ ਐ ਓਏ ਇਹ ਤਾਂ ਠੀਕ ਆ, ਰੱਬ ਭਰਦਿਆਂ ਨੂੰ ਭਰਦਾ, ਗੱਲ ਆ ਉਹੀ ਆ ਵੀ ਸੱਚੇ ਮਨ ਨਾਲ ਸਭ ਕੁਝ ਹੋ ਜਾਂਦਾ।
ਉਹੀ ਤਾਂ ਗੱਲ ਐ।
ਮੈਂ ਤਾਂ ਇੱਕ ਗੱਲ ਕਰਨ ਆਇਆ ਸੀ ਯਾਰ, ਮੈਨੂੰ ਦੱਸ ਪੈ ਗਈ ਸਾਗ ਦੀ।
ਕਿਵੇਂ? ਸਾਗ ਦੀ
ਜਨਾਨੀਆਂ ਥੋੜੀ ਜਿਹੀ ਮੋਟੀ,
ਮੋਟੀ ਮੱਤ ਦੀ ਐ ਕਿ ਊਂ ਮੋਟੀ ਐ?
ਮੱਤ ਦੀ ਵੀ ਮੋਟੀ ਆ, ਊਂ ਵੀ ਮੋਟੀ ਆ, ਹੱਸਣੀ ਲਾ ਲਾ ਇੱਕ ਤਰ੍ਹਾਂ ਦੀ ਤੂੰ ਹੈ ਵੀ।
ਅੱਛਾ। ਓਏ ਕੰਜਰ ਦਿਆ, ਤੈਨੂੰ ਚੱਕੀ ਫਿਰੂਗੀ, ਬਾਹਲੀ ਮੋਟੀ ਲੈ ਲਈ।
ਮੈਂ ਕਹਿੰਦਾ ਕੁਛ ਨਹੀਂ ਹੁੰਦਾ, ਘਰ ਵਸ ਜੂਗਾ, ਫੇਰ ਕੀ ਹੁੰਦਾ। ਮੈਂ ਕਹਿੰਦਾ ਹੁਣ ਟਾਈਮ ਆਗਾ ਤੇ ਹੱਡ ਪੈਰ ਦਿੰਦੇ ਆ ਜਵਾਬ, ਰੋਟੀ ਟੁੱਕ ਦਾ ਔਖਾ ਹੋ ਜੂ, ਇੱਕ ਅੱਧੀ ਆਪਾਂ ਲੈ ਆਈਏ ਰਲ ਮਿਲ ਕੇ ਜੇ।
ਓਏ ਮੈਂ ਤਾਂ ਕਹਿਣਾ ਹੋ ਜੇ, ਨਾਲੇ ਮੈਂ ਸੁੱਖ ਦੀ ਰੋਟੀ ਮੈਂ ਖਾਣ ਲੱਗ ਜੂ, ਥਾਂ ਥਾਂ ਮੈਂ ਭੜਕਦਾ ਫਿਰਦਾ।
ਹੈਂ ਉਹੀ ਤਾਂ ਗੱਲ ਆ, ਤੈਨੂੰ ਮੈਂ ਕਿਹਾ ਤਾਂ ਭੇਜਿਆ ਤਾਂ ਹੈਗਾ ਸੀ, ਬੰਦਾ ਆਇਆ ਨਹੀਂ ਤੇਰੇ ਵਾਸਤੇ ਸਾਗ।
ਓਏ।